ਤਾਂ ਹੁਣ ਇਸ ਵੇਲੇ ਕਿਸਾਨ ਜਾਂ ਕਹਿ ਲਓ ਪੰਜਾਬੀ ਮੁੜ ਕੇ ਉੱਠ ਕੇ ਖੜੇ ਕਿਵੇਂ ਹੋਣਗੇ? ਲੱਗਦਾ ਕਿ ਕਣਕ ਬੀਜੀ ਜਾ ਸਕਦੀ ਇਹਨਾਂ ਹਾਲਾਤਾਂ ਦੇ ਵਿੱਚ?
ਭਰਾ ਦੇ ਨਾਲ ਭਰਾ ਖੜਦਾ ਜਦੋਂ, ਉਦੋਂ ਉਹਦੀ ਉਹਨੂੰ ਚੱਕਣ ਦੇ ਵਿੱਚ ਕੋਈ ਦੇਰ ਨਹੀਂ ਲੱਗਦੀ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਗਗਨ ਸ਼ੁਕਲਾ। ਪੰਜਾਬ ਇਸ ਵੇਲੇ ਵੱਡੀ ਵਿਪਤਾ ਦੇ ਵਿੱਚ ਹੈ। ਪੰਜਾਬ ਦਾ ਬਹੁਤਾਤ ਕਿਸਾਨੀ ਇਲਾਕਾ ਹੜ੍ਹ ਦੀ ਮਾਰ ਹੈ। ਮੇਰੇ ਨਾਲ ਗੱਲਬਾਤ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ। ਡੱਲੇਵਾਲ ਸਾਹਿਬ, ਡੇਰਾ ਬਾਬਾ ਨਾਨਕ ਬੈਠੇ ਹੋ, ਦੇਖਿਆ ਕਿੰਨਾ ਨੁਕਸਾਨ ਹੋ ਗਿਆ?
ਦੇਖੋ, ਸਭ ਤੋਂ ਪਹਿਲੇ ਤਾਂ ਇਹ ਗੱਲ ਕਿ ਡੇਰਾ ਬਾਬਾ ਨਾਨਕ ਡੱਲੇਵਾਲ ਇਕੱਲਾ ਨਹੀਂ, ਹਰਿਆਣੇ ਤੋਂ ਸਰਦਾਰ ਜਰਨੈਲ ਸਿੰਘ ਜੀ ਸਾਡੇ ਨਾਲ ਨੇ, ਉਹ ਵੱਡੇ ਕਿਸਾਨ ਲੀਡਰ ਨੇ। ਇਧਰਲੇ ਪਾਸੇ ਸੁਖਦੇਵ ਸਿੰਘ ਭੋਜਰਾਜ ਨੇ, ਇਸ ਇਲਾਕੇ ਨੂੰ ਦੇਖਣ ਵਾਲੇ ਲੀਡਰ ਨੇ। ਤੋ ਜਿਹੜੀ ਨੁਕਸਾਨ ਦੀ ਜੇ ਆਪਾਂ ਗੱਲ ਕਰੀਏ,
ਗਿਣਤੀ ਮਿਣਤੀ ਹੈ?
ਮੈਨੂੰ ਲੱਗਦਾ ਗਿਣਤੀਆਂ ਮਿਣਤੀਆਂ ਤੋਂ ਬਾਹਰ ਆ ਨੁਕਸਾਨ, ਕਿਉਂਕਿ ਜਿਵੇਂ ਸਮਾਂ ਜਿਵੇਂ ਜਿਵੇਂ ਹੋਰ ਨੇੜੇ ਜਾਣਾ ਹੈ, ਉਵੇਂ ਉਵੇਂ ਪਤਾ ਲੱਗਣਾ। ਜਦੋਂ ਪਾਣੀ ਨੇ ਘਟਣਾ ਹੈ, ਪਿੱਛੇ ਹਟਣਾ ਹੈ, ਕਿੰਨੇ ਇਲਾਕੇ ਚੋਂ ਮਿੱਟੀ ਪੱਟੀ ਗਈ ਹੈ ਤੇ ਕਿੰਨੇ ਇਲਾਕੇ ਦੇ ਵਿੱਚ ਸਿੱਟੀ ਗਈ ਹੈ। ਬਹੁਤ ਸਾਰੇ ਰਕਬੇ ਇਹੋ ਜਿਹੇ ਮਿਲਣਗੇ ਜਿੱਥੋਂ ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਡੂੰਘੇ ਖੱਡੇ ਪੱਟੇ ਗਏ ਹੋਣਗੇ, ਤੇ ਬਹੁਤ ਸਾਰੇ ਖੇਤ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੇ ਵਿੱਚ ਪੰਜ ਪੰਜ ਫੁੱਟ ਮਿੱਟੀ ਖਿਲਾਰ ਦਿੱਤੀ ਗਈ ਹੋਊਗੀ। ਇੱਕ ਬਹੁਤ ਵੱਡੀ ਸਮੱਸਿਆ ਦੇ ਵਿੱਚ ਪੰਜਾਬ ਘਿਰਿਆ ਹੈ। ਹਜੇ ਤਾਂ ਆਪਾਂ ਨੂੰ ਐਂ ਲੱਗਦਾ ਹੈ ਕਿ ਜਿਹੜਾ ਬਾਹਰੀ ਰੂਪ 'ਚ ਦਿਸਦਾ ਹੈ ਕਿ ਇਸ ਪਰਿਵਾਰ ਦਾ ਇੱਕ ਬੰਦਾ ਮਰ ਗਿਆ, ਚਾਰ ਬਚ ਗਏ, ਉਹਨੇ ਚਾਰਾਂ ਨੇ ਦੱਸਤਾ ਵੀ ਸਾਡਾ ਇੱਕ ਰੁੜ ਗਿਆ। ਤੇ ਜਿਹੜੇ ਘਰਾਂ ਦੇ ਘਰ ਹੀ ਰੁੜੇ ਐ ਜਾਂ ਘਰਾਂ ਦੇ ਘਰ ਹੀ ਜਿਨ੍ਹਾਂ ਦੀਆਂ ਛੱਤਾਂ ਸੁੱਤਿਆਂ ਪਿਆਂ ਦੇ ਉੱਤੇ ਡਿੱਗੀਆਂ ਜਾਂ ਘਰੇ ਬੈਠਿਆਂ ਦੇ ਉੱਤੇ ਡਿੱਗੀਆਂ ਔਰ ਉਹ ਉੱਪਰ ਦੀ ਪਾਣੀ ਫਿਰ ਗਿਆ, ਇਹ ਤਾਂ ਉਦੋਂ ਪਤਾ ਲੱਗਣਾ ਨਾ ਜਦੋਂ ਉਹਨਾਂ ਨੂੰ ਜਾ ਕੇ ਕਿਸੇ ਨੇ ਦੇਖਣਾ, ਪੜਤਾਲਣਾ ਹੈ ਤੇ ਉਹ ਉਹਨਾਂ ਦੇ ਵਿੱਚੋਂ ਡੈੱਡ ਬੋਡੀਜ਼ ਕਿੰਨੀਆਂ ਨਿਕਲਦੀਆਂ ਨੇ, ਕਿੰਨੇ ਪਸ਼ੂ ਰੁੜ ਗਏ ਆਪਾਂ ਦੇਖਿਆ। ਸੋ ਇਹ ਨੁਕਸਾਨ ਗਿਣਤੀ ਮਿੰਤੀ ਤੋਂ ਬਾਹਰ ਦਾ ਨੁਕਸਾਨ ਹੈ, ਇਹਨੂੰ ਛੋਟਾ ਨੁਕਸਾਨ ਨਹੀਂ ਕਿਹਾ ਜਾ ਸਕਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਇਹਦਾ ਮਤਲਬ ਸਾਰਾ ਜਾਇਜ਼ਾ ਨਿਕਲ ਕੇ ਬਾਹਰ ਆਏਗਾ ਜਦੋਂ ਪਾਣੀ ਘਟੇਗਾ।
ਡੱਲੇਵਾਲ ਸਾਹਿਬ, ਤੁਸੀਂ ਅਠਾਸੀ ਵੀ ਵੇਖਿਆ, ਤਾਂ ਹੁਣ ਇਸ ਵੇਲੇ ਕਿਸਾਨ ਜਾਂ ਕਹਿ ਲਓ ਪੰਜਾਬੀ ਮੁੜ ਕੇ ਉੱਠ ਕੇ ਖੜੇ ਕਿਵੇਂ ਹੋਣਗੇ? ਲੱਗਦਾ ਕਿ ਕਣਕ ਬੀਜੀ ਜਾ ਸਕਦੀ ਇਹਨਾਂ ਹਾਲਾਤਾਂ ਦੇ ਵਿੱਚ?
ਪੰਜਾਬ ਨੂੰ ਤੇ ਅਦਰ ਸਟੇਟਾਂ ਹੋਰ ਵੀ, ਜਿਵੇਂ ਹਰਿਆਣੇ ਦਾ ਵੀ ਕੁਝ ਇਲਾਕਾ ਪ੍ਰਭਾਵਿਤ ਹੋ ਰਿਹਾ ਇਸ ਤੋਂ, ਲੇਕਿਨ ਤੁਸੀਂ ਦੇਖਿਓ ਜਿਸ ਤਰੀਕੇ ਦੇ ਨਾਲ ਇਸ ਵਾਰੀ ਹਰਿਆਣਾ ਸਾਡੇ ਨਾਲ, ਯੂਪੀ ਸਾਡੇ ਨਾਲ, ਰਾਜਸਥਾਨ ਸਾਡੇ ਨਾਲ, ਮੱਧ ਪ੍ਰਦੇਸ਼ ਸਾਡੇ ਨਾਲ, ਕਰਨਾਟਕਾ ਸਾਡੇ ਨਾਲ, ਤਾਮਿਲਨਾਡੂ, ਮਹਾਰਾਸ਼ਟਰ, ਇਹ ਸਟੇਟਾਂ ਦੇ ਕਿਸਾਨ ਜਿਸ ਤਰੀਕੇ ਨਾਲ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਉਹ ਇਹ ਕਿਸਾਨਾਂ ਨੂੰ ਡਿੱਗਣ ਨਹੀਂ ਦੇਣਗੇ। ਭਰਾ ਦੇ ਨਾਲ ਭਰਾ ਖੜਦਾ ਜਦੋਂ, ਉਦੋਂ ਉਹਦੀ ਉਹਨੂੰ ਚੱਕਣ ਦੇ ਵਿੱਚ ਕੋਈ ਦੇਰ ਨਹੀਂ ਲੱਗਦੀ। ਤੇ ਸਰਕਾਰ ਦੇ ਕਿੰਨਾ ਕੁ ਦਿੰਦੀ ਹੁੰਦੀ ਹੈ? ਪਿੱਛੇ ਹੜ੍ਹ ਆਏ, ਅੱਜ ਤੱਕਰ ਨਹੀਂ ਦਿੱਤਾ। ਲੰਪੀ ਸਕਿਨ ਆਏ, ਅੱਜ ਤੱਕਰ ਨਹੀਂ ਪੈਸਾ ਦਿੱਤਾ। ਜਿਹੜਾ ਚਾਈਨਾ ਵਾਇਰਸ ਨੇ ਆ ਕੇ ਝੋਨਾ ਮਾਰਿਆ, ਉਹਦਾ ਅੱਜ ਤੱਕਰ ਪੈਸਾ ਨਹੀਂ ਦਿੱਤਾ। ਦਿੱਤਾ ਕਿਹੜਾ ਸਰਕਾਰ ਨੇ? ਪਿਛਲਾ ਤੇਈ ਦੇ ਵਿੱਚ ਕਹਿੰਦੇ ਸੀਗੇ ਕਿ ਅਸੀਂ ਮੁਰਗੀ ਮਰੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀ ਮਰੀ ਦੇ ਪੈਸੇ ਦੇਵਾਂਗੇ। ਕਿਸਾਨਾਂ ਨੇ ਇਸ ਵਾਰੀ ਮੈਨੂੰ ਲੱਗਦਾ ਕਿਸਾਨ ਜਮਾਤ ਭਾਈਚਾਰਾ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਖੜਾ ਹੈ।
ਪਰ ਮੈਂ ਇੱਕ ਸਵਾਲ ਮੇਰਾ ਲੈ ਲਿਓ, ਲੱਗਦਾ ਨਹੀਂ ਹੈਗਾ ਜਿਸ ਤਰ੍ਹਾਂ ਆਪਸ ਦੇ ਵਿੱਚ ਪੰਜਾਬੀਆਂ ਦਾ ਭਾਈਚਾਰਾ ਹੈ, ਅਸੀਂ ਅੰਦਰ ਪਿੰਡਾਂ ਚੋਂ ਆਏ ਹਾਂ, ਪੰਜਾਬੀ ਪੰਜਾਬੀ ਦੀ ਮਦਦ ਕਰ ਰਹੇ, ਪੰਜਾਬੀ ਛੱਡੋ ਬਾਹਰਲੇ ਸੂਬਿਆਂ ਦੇ ਲੋਕ ਵੀ ਸਾਡੇ ਨਾਲ ਆ ਰਹੇ ਨੇ, ਐਨ ਆਰ ਆਈਜ਼ ਦਾ ਬਸ ਬਹੁਤ ਸਹਿਯੋਗ ਹੈ। ਲੱਗਦਾ ਨਹੀਂ ਸਭ ਦੀ ਮਦਦ ਕਰਨ ਵਾਲਾ ਪੰਜਾਬ ਦੇ ਨਾਲ ਵੀ ਹੁਣ ਖੜੇ ਨੇ ਲੋਕ?
ਨਹੀਂ, ਬੜਾ ਸਪਸ਼ਟ ਹੈ, ਇਸ ਵਾਰੀ ਇਹ ਉਲਾਂਭਾ ਨਹੀਂ ਦਿੱਤਾ ਜਾ ਸਕਦਾ ਕਿ ਅਦਰ ਸਟੇਟਾਂ ਨੇ ਪੰਜਾਬ ਦੀ ਬਾਂਹ ਨਾ ਫੜੀ ਹੋਵੇ, ਇਹ ਨਹੀਂ ਹੈ।
ਹੂੰ ਹਾਂ।
ਇਸ ਵਾਰੀ ਤਾਂ ਅਦਰ ਸਟੇਟਾਂ ਨੇ ਮਤਲਬ ਮੋਹਰੀ ਹੋ ਕੇ ਪੰਜਾਬ ਦੇ ਨਾਲ, ਕਿਉਂਕਿ ਅਦਰ ਦਰਅਸਲ ਅਦਰ ਸਟੇਟਾਂ ਨੇ ਦੋ ਹਜ਼ਾਰ ਵੀਹ ਇੱਕੀ ਦੀ ਲੜਾਈ ਤੇ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਅੰਦੋਲਨ, ਇਹ ਦੋ ਅੰਦੋਲਨਾਂ ਨੇ ਲੋਕਾਂ ਦੇ ਅੰਦਰ ਭਾਈਚਾਰਕ ਸਾਂਝ ਨੂੰ ਇੰਨਾ ਮਜ਼ਬੂਤ ਕਰਤਾ ਕਿ ਅੱਜ ਹਰਿਆਣੇ ਵਾਲਿਆਂ ਨੂੰ ਪੰਜਾਬੀ ਪੰਜਾਬੀ ਨਹੀਂ ਲੱਗ ਰਹੇ, ਪੰਜਾਬੀਆਂ ਨੂੰ ਹਰਿਆਣੇ ਵਾਲੇ ਹਰਿਆਣਵੀ ਨਹੀਂ ਲੱਗ ਰਹੇ। ਅੱਜ ਸਾਰੇ ਅਸੀਂ ਇੱਕ ਐਂ ਲੱਗ ਰਿਹਾ ਵੀ ਅਸੀਂ ਸ਼ਾਇਦ ਇੱਕੋ ਮਾਂ ਦੇ ਜੰਮੇ ਆ, ਸਕੇ ਭਰਾ ਹੋਈਏ। ਇਸ ਤਰ੍ਹਾਂ ਦਾ ਵਰਤਾਰਾ ਮਤਲਬ ਇੱਕ ਦੂਜੇ ਦੇ ਨਾਲ ਰਲ ਕੇ ਅਸੀਂ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਇਹਦੇ ਇਹਦੇ ਚੰਗੇ ਸੰਕੇਤ ਵੀ ਆਉਣਗੇ। ਤੁਸੀਂ ਦੇਖਿਓ ਭਵਿੱਖ ਦੇ ਵਿੱਚ ਅਗਰ ਇਹ ਏਕਤਾ ਵੱਧਦੀ ਜਾਂਦੀ ਹੈ, ਏਕਤਾ ਹੋਰ ਸਟਰੋਂਗ ਹੁੰਦੀ ਜਾਂਦੀ ਹੈ, ਤਾਂ ਹੋ ਸਕਦਾ ਗੁਰੂ ਕਿਰਪਾ ਕਰੇ ਇੱਧਰ ਨੂੰ ਅਸੀਂ ਵੱਧ ਜਾਈਏ ਕਿ ਉਹ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ, ਉਹ ਪੰਜਾਬ ਅਸੀਂ ਬਣਾਉਣ 'ਚ ਸਫਲ ਹੋ ਜਾਈਏ।
ਅੱਛਾ, ਲਾਸਟ ਸਵਾਲ ਡੱਲੇਵਾਲ ਸਾਹਿਬ, ਤੁਸੀਂ ਦੌਰਾ ਕੀਤਾ ਹੈ ਅਫੈਕਟਡ ਏਰੀਆਜ਼, ਕੋਈ ਕਮੇਟੀਆਂ ਦਾ ਗਠਨ ਕਰੋਗੇ ਤੁਹਾਡੀ ਯੂਨੀਅਨਸ ਵੱਲੋਂ ਜਾਂ ਹੋਰ ਕੋਈ ਪੂਰੇ ਕਿਸਾਨ ਐਸਕੇਐਮ ਦੁਬਾਰਾ ਬੈਠ ਕੇ ਜਿਹੜਾ ਸਿਰ ਜੋੜੂਗਾ? ਕਿਉਂਕਿ ਵਿਪਤਾ ਬਹੁਤ ਵੱਡੀ ਹੈ, ਲੋਕਾਂ ਦੇ ਖੇਤਾਂ 'ਚ ਲੋਕਾਂ ਨੂੰ ਐ ਨਹੀਂ ਪਤਾ ਹੋਣਾ ਕਿ ਸਾਡੇ ਖੇਤ ਕਿੱਥੇ ਨੇ, ਨਿਸ਼ਾਨਦੇਹੀ ਦੁਬਾਰਾ ਹੋਣ ਦੀ ਸਥਿਤੀ ਹੈ।
ਦੇਖੋ, ਮੈਨੂੰ ਇੱਕ ਤਾਂ ਇਹ ਗੱਲ ਲੱਗ ਰਹੀ ਹੈ ਕਿ ਅੱਜ ਜਿਹੜੀ ਸਥਿਤੀ ਚੋਂ ਕਿਸਾਨਾਂ ਨੂੰ ਅੱਜ ਕੱਢ ਲਿਆ, ਆਪ ਮੁਹਾਰੇ ਸੇਵਾਦਾਰਾਂ ਨੇ ਸੇਵਾ ਕਰਕੇ ਕੱਢ ਲਿਆ। ਜਿਹੜੀ ਰਹੀ ਐਸਕੇਐਮ ਨਾਨ ਪੋਲੀਟੀਕਲ ਜਾਂ ਕਿਸਾਨ ਜਥੇਬੰਦੀਆਂ ਦੀ ਜਾਂ ਕਮੇਟੀਆਂ ਦੀ ਗੱਲ, ਉਹ ਅਸੀਂ ਆਲਰੇਡੀ ਇੱਕ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਰਕੇ ਅਨਾਉਂਸ ਕੀਤਾ ਸੀ ਕਿ ਅਸੀਂ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਨਾਲ ਹੁਸ਼ਿਆਰਪੁਰ, ਇਦੋਂ ਗਾਹਾਂ ਵੱਧ ਕੇ ਲੁਧਿਆਣਾ। ਅਗਰ ਹੁਣ ਅਗਰ ਹੋਰ ਜ਼ਿਆਦਾ ਨੁਕਸਾਨ ਹੋਇਆ ਤਾਂ ਭਾਵੇਂ ਸਾਨੂੰ ਮਾਨਸਾ ਤੇ ਪਟਿਆਲਾ ਵੀ ਬਣਾਉਣਾ ਪਵੇ, ਇਹਨਾਂ ਸਾਰੇ ਥਾਵਾਂ ਦੇ ਉੱਤੇ ਅਸੀਂ ਕੈਂਪ ਸਥਾਪਿਤ ਕਰਾਂਗੇ। ਉਹ ਕੈਂਪ ਸਥਾਪਿਤ ਹੋ ਚੁੱਕੇ ਨੇ। ਇਹ ਸਾਰੇ ਮਗਰਲਿਆਂ ਦੇ ਜਿਨ੍ਹਾਂ ਦੇ ਮੈਂ ਨਾਂ ਲਿਆ ਹੈ, ਇਹ ਕੈਂਪ ਚੱਲ ਰਹੇ ਨੇ। ਇਹਨਾਂ ਕੈਂਪਾਂ ਦੇ ਰਾਹੀਂ ਅਸੀਂ ਕੀ ਕਰਦੇ ਹਾਂ ਕਿ ਜਿਹੜੀ ਸੰਗਤ ਸੇਵਾ ਲੈ ਕੇ ਆਉਂਦੀ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਦੱਸ ਦਿਆਂ, ਸੰਗਤ ਸੇਵਾ ਲੈ ਕੇ ਆਉਂਦੀ ਹੈ, ਉਹ ਸੰਗਤ ਨੂੰ ਅਸੀਂ ਗਾਈਡਲਾਈਨ ਦਿੰਨੇ ਆ ਕਿ ਆਓ ਸਾਡੇ ਨਾਲ, ਬੰਦੇ ਅਸੀਂ ਭੇਜਦੇ ਆ, ਸਮਾਨ ਜਿੱਥੇ ਜਿੱਥੇ ਪਹੁੰਚਾਉਣਾ ਪਹੁੰਚਾਓ ਆਪ। ਉਹ ਸਮਾਨ ਪਹੁੰਚਾਉਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ, ਇਹ ਤੋਂ ਚਾਰ ਦਿਨ ਪਹਿਲਾਂ ਜਿਹੜਾ ਆਹ ਘੋਨੇਵਾਲ ਦੇ ਵਿੱਚ ਦੇ ਕੋਲ ਮਤਲਬ ਤੁਸੀਂ ਬੰਨ ਟੁੱਟਿਆ, ਉਹਨੂੰ ਬੰਨਣ ਦਾ ਕਾਰਜ ਚਲਾ ਰਹੇ ਉੱਥੇ ਸੰਤ ਬਾਬਾ ਸਤਨਾਮ ਸਿੰਘ ਜੀ ਚਲਾ ਰਹੇ ਨੇ। ਔਰ ਉਹਨਾਂ ਨੂੰ ਅੱਜ ਤੋਂ ਪੰਜ ਦਿਨ ਪਹਿਲਾਂ ਅਸੀਂ ਇੱਕ ਲੱਖ ਰੁਪਏ ਦੀ ਸੇਵਾ ਦੇ ਕੇ ਆਏ। ਕੱਲ ਹਰਿਆਣੇ ਦੀਆਂ ਸੰਗਤਾਂ ਨੇ ਲੱਖ ਰੁਪਈਆ ਭੇਜਿਆ, ਉਹ ਇੱਕ ਲੱਖ ਦੀ ਸੇਵਾ ਕੱਲ ਦੇ ਕੇ ਆਏ ਆ। ਤੋ ਅੱਜ ਫੇਰ ਹਰਿਆਣੇ ਦੀਆਂ ਸੰਗਤਾਂ ਸੇਵਾ ਲੈ ਕੇ ਆਈਆਂ ਸੀ। ਜਿਹੜਾ ਉਹ ਸੀ ਉਹ ਹੁਣ ਵਾਲੀ ਸੇਵਾ ਸੀ, ਉਹਨੂੰ ਅਸੀਂ ਫੀਡ ਦੇ ਵਿੱਚ ਤਬਦੀਲ ਕਰਕੇ ਉਹਨਾਂ ਤੋਂ ਕੋਲੋਂ ਹੀ, ਉਹਨਾਂ ਦੇ ਹੱਥੋਂ ਹੀ ਉਹ ਫੀਡ ਮਤਲਬ ਸਪਲਾਈ ਕਰਵਾ ਰਹੇ ਹਾਂ ਉਸ ਇਲਾਕੇ ਦੇ ਵਿੱਚ। ਸੋ ਲੱਗੇ ਹੋਏ ਨੇ, ਸਾਰੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ। ਕੋਸ਼ਿਸ਼ ਇਹ ਹੈ ਕਿ ਲੋੜਵੰਦਾਂ ਤੱਕ ਚੀਜ਼ ਪਹੁੰਚ ਜੇ।
ਠੀਕ, ਬਹੁਤ ਮਿਹਰਬਾਨੀ।
ਹਾਂਜੀ,
ਤਾਂ ਜਗਜੀਤ ਡੱਲੇਵਾਲ ਖਾਸ ਤੌਰ ਤੇ ਮੌਜੂਦ ਸੀ।
ਕਹਿੰਦੇ ਗਿਣਤੀ ਮਿਣਤੀ ਤੋਂ ਬਾਹਰ ਇਸ ਵੇਲੇ ਪੰਜਾਬ ਦਾ ਨੁਕਸਾਨ ਹੈ। ਬਾਹਰਲੀਆਂ ਸਟੇਟਾਂ ਨੇ ਹੁਣ ਉਲਾਂਭਾ ਲਾਤਾ, ਲੱਗਦਾ ਕਿ ਮੈਨੂੰ ਫਿਰ ਪੁਰਾਣਾ ਪੰਜਾਬ ਬਣਦਾ ਨਜ਼ਰ ਆ ਰਿਹਾ, ਕਿਉਂਕਿ ਹਰਿਆਣਾ ਜਿਸ ਤਰ੍ਹਾਂ ਨਾਲ ਖੜਾ ਹੈ ਉਹ ਕਾਬਲੇ ਤਾਰੀਫ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ। ਤਾਂ ਹੁਣ ਇਸ ਵੇਲੇ ਕਿਸਾਨ ਜਾਂ ਕਹਿ ਲਓ ਪੰਜਾਬੀ ਮੁੜ ਕੇ ਉੱਠ ਕੇ ਖੜੇ ਕਿਵੇਂ ਹੋਣਗੇ? ਲੱਗਦਾ ਕਿ ਕਣਕ ਬੀਜੀ ਜਾ ਸਕਦੀ ਇਹਨਾਂ ਹਾਲਾਤਾਂ ਦੇ ਵਿੱਚ?
ਭਰਾ ਦੇ ਨਾਲ ਭਰਾ ਖੜਦਾ ਜਦੋਂ, ਉਦੋਂ ਉਹਦੀ ਉਹਨੂੰ ਚੱਕਣ ਦੇ ਵਿੱਚ ਕੋਈ ਦੇਰ ਨਹੀਂ ਲੱਗਦੀ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਗਗਨ ਸ਼ੁਕਲਾ। ਪੰਜਾਬ ਇਸ ਵੇਲੇ ਵੱਡੀ ਵਿਪਤਾ ਦੇ ਵਿੱਚ ਹੈ। ਪੰਜਾਬ ਦਾ ਬਹੁਤਾਤ ਕਿਸਾਨੀ ਇਲਾਕਾ ਹੜ੍ਹ ਦੀ ਮਾਰ ਹੈ। ਮੇਰੇ ਨਾਲ ਗੱਲਬਾਤ ਦੇ ਲਈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ। ਡੱਲੇਵਾਲ ਸਾਹਿਬ, ਡੇਰਾ ਬਾਬਾ ਨਾਨਕ ਬੈਠੇ ਹੋ, ਦੇਖਿਆ ਕਿੰਨਾ ਨੁਕਸਾਨ ਹੋ ਗਿਆ?
ਦੇਖੋ, ਸਭ ਤੋਂ ਪਹਿਲੇ ਤਾਂ ਇਹ ਗੱਲ ਕਿ ਡੇਰਾ ਬਾਬਾ ਨਾਨਕ ਡੱਲੇਵਾਲ ਇਕੱਲਾ ਨਹੀਂ, ਹਰਿਆਣੇ ਤੋਂ ਸਰਦਾਰ ਜਰਨੈਲ ਸਿੰਘ ਜੀ ਸਾਡੇ ਨਾਲ ਨੇ, ਉਹ ਵੱਡੇ ਕਿਸਾਨ ਲੀਡਰ ਨੇ। ਇਧਰਲੇ ਪਾਸੇ ਸੁਖਦੇਵ ਸਿੰਘ ਭੋਜਰਾਜ ਨੇ, ਐਸੇ ਇਲਾਕੇ ਨੂੰ ਦੇਖਣ ਵਾਲੇ ਲੀਡਰ ਨੇ। ਤੋ ਜਿਹੜੀ ਨੁਕਸਾਨ ਦੀ ਜੇ ਆਪਾਂ ਗੱਲ ਕਰੀਏ,
ਗਿਣਤੀ ਮਿਣਤੀ ਹੈ,
ਮੈਨੂੰ ਲੱਗਦਾ ਗਿਣਤੀਆਂ ਮਿਣਤੀਆਂ ਤੋਂ ਬਾਹਰ ਆ ਨੁਕਸਾਨ, ਕਿਉਂਕਿ ਜਿਵੇਂ ਸਮਾਂ ਜਿਵੇਂ ਜਿਵੇਂ ਹੋਰ ਨੇੜੇ ਜਾਣਾ ਹੈ ਉਵੇਂ ਉਵੇਂ ਪਤਾ ਲੱਗਣਾ। ਜਦੋਂ ਪਾਣੀ ਨੇ ਘਟਣਾ ਹੈ, ਪਿੱਛੇ ਹਟਣਾ ਹੈ, ਕਿੰਨੇ ਇਲਾਕੇ ਚੋਂ ਮਿੱਟੀ ਪੱਟੀ ਗਈ ਹੈ ਤੇ ਕਿੰਨੇ ਇਲਾਕੇ ਦੇ ਵਿੱਚ ਸਿੱਟੀ ਗਈ ਹੈ। ਬਹੁਤ ਸਾਰੇ ਰਕਬੇ ਇਹੋ ਜਿਹੇ ਮਿਲਣਗੇ ਜਿੱਥੋਂ ਅੱਠ ਅੱਠ ਫੁੱਟ, ਸੱਤ ਸੱਤ ਫੁੱਟ ਡੂੰਘੇ ਖੱਡੇ ਪੱਟੇ ਗਏ ਹੋਣਗੇ, ਤੇ ਬਹੁਤ ਸਾਰੇ ਖੇਤ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੇ ਵਿੱਚ ਪੰਜ ਪੰਜ ਫੁੱਟ ਮਿੱਟੀ ਖਿਲਾਰ ਦਿੱਤੀ ਗਈ ਹੋਊਗੀ। ਇਹ ਇੱਕ ਬਹੁਤ ਵੱਡੀ ਸਮੱਸਿਆ ਦੇ ਵਿੱਚ ਪੰਜਾਬ ਘਿਰਿਆ ਹੈ। ਹਜੇ ਤਾਂ ਆਪਾਂ ਨੂੰ ਐਂ ਲੱਗਦਾ ਹੈ ਕਿ ਜਿਹੜਾ ਬਾਹਰੀ ਰੂਪ 'ਚ ਦਿਸਦਾ ਹੈ ਕਿ ਇਸ ਪਰਿਵਾਰ ਦਾ ਇੱਕ ਬੰਦਾ ਮਰ ਗਿਆ, ਚਾਰ ਬਚ ਗਏ, ਉਹਨੇ ਚਾਰਾਂ ਨੇ ਦੱਸਤਾ ਵੀ ਸਾਡਾ ਇੱਕ ਰੁੜ ਗਿਆ। ਤੇ ਜਿਹੜੇ ਘਰਾਂ ਦੇ ਘਰ ਹੀ ਰੁੜੇ ਆ ਜਾਂ ਘਰਾਂ ਦੇ ਘਰ ਹੀ ਜਿਨ੍ਹਾਂ ਦੀਆਂ ਛੱਤਾਂ ਸੁੱਤਿਆਂ ਪਿਆਂ ਦੇ ਉੱਤੇ ਡਿੱਗੀਆਂ ਜਾਂ ਘਰੇ ਬੈਠਿਆਂ ਦੇ ਉੱਤੇ ਡਿੱਗੀਆਂ ਔਰ ਉਹ ਉੱਪਰ ਦੀ ਪਾਣੀ ਫਿਰ ਗਿਆ, ਇਹ ਤਾਂ ਉਦੋਂ ਪਤਾ ਲੱਗਣਾ ਨਾ ਜਦੋਂ ਉਹਨਾਂ ਨੂੰ ਜਾ ਕੇ ਕਿਸੇ ਨੇ ਦੇਖਣਾ, ਪੜਤਾਲਣਾ ਹੈ ਤੇ ਉਹ ਉਹਨਾਂ ਦੇ ਵਿੱਚੋਂ ਡੈੱਡ ਬੋਡੀਜ਼ ਕਿੰਨੀਆਂ ਨਿਕਲਦੀਆਂ ਨੇ, ਕਿੰਨੇ ਪਸ਼ੂ ਰੁੜ ਗਏ ਆਪਾਂ ਦੇਖਿਆ। ਸੋ ਇਹ ਨੁਕਸਾਨ ਗਿਣਤੀ ਮਿੰਤੀ ਤੋਂ ਬਾਹਰ ਦਾ ਨੁਕਸਾਨ ਹੈ, ਇਹਨੂੰ ਛੋਟਾ ਨੁਕਸਾਨ ਨਹੀਂ ਕਿਹਾ ਜਾ ਸਕਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੋਂ ਬਾਅਦ ਇਹਦਾ ਮਤਲਬ ਸਾਰਾ ਜਾਇਜ਼ਾ ਨਿਕਲ ਕੇ ਬਾਹਰ ਆਏਗਾ ਜਦੋਂ ਪਾਣੀ ਘਟੇਗਾ।
ਡੱਲੇਵਾਲ ਸਾਹਿਬ, ਤੁਸੀਂ ਅਠਾਸੀ ਵੀ ਵੇਖਿਆ, ਤਾਂ ਹੁਣ ਇਸ ਵੇਲੇ ਕਿਸਾਨ ਜਾਂ ਕਹਿ ਲਓ ਪੰਜਾਬੀ ਮੁੜ ਕੇ ਉੱਠ ਕੇ ਖੜੇ ਕਿਵੇਂ ਹੋਣਗੇ? ਲੱਗਦਾ ਕਿ ਕਣਕ ਬੀਜੀ ਜਾ ਸਕਦੀ ਹੈ ਇਹਨਾਂ ਹਾਲਾਤਾਂ ਦੇ ਵਿੱਚ?
ਪੰਜਾਬ ਨੂੰ ਤੇ ਅਦਰ ਸਟੇਟਾਂ ਹੋਰ ਵੀ, ਜਿਵੇਂ ਹਰਿਆਣੇ ਦਾ ਵੀ ਕੁਝ ਇਲਾਕਾ ਪ੍ਰਭਾਵਿਤ ਹੋ ਰਿਹਾ ਹੈ ਜੋ, ਲੇਕਿਨ ਤੁਸੀਂ ਦੇਖਿਓ ਜਿਸ ਤਰੀਕੇ ਦੇ ਨਾਲ ਇਸ ਵਾਰੀ ਹਰਿਆਣਾ ਸਾਡੇ ਨਾਲ, ਯੂਪੀ ਸਾਡੇ ਨਾਲ, ਰਾਜਸਥਾਨ ਸਾਡੇ ਨਾਲ, ਮੱਧ ਪ੍ਰਦੇਸ਼ ਸਾਡੇ ਨਾਲ, ਕਰਨਾਟਕਾ ਸਾਡੇ ਨਾਲ, ਤਾਮਿਲਨਾਡੂ, ਮਹਾਰਾਸ਼ਟਰ, ਇਹ ਸਟੇਟਾਂ ਦੇ ਕਿਸਾਨ ਜਿਸ ਤਰੀਕੇ ਨਾਲ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਉਹ ਇਹ ਕਿਸਾਨਾਂ ਨੂੰ ਡਿੱਗਣ ਨਹੀਂ ਦੇਣਗੇ। ਭਰਾ ਦੇ ਨਾਲ ਭਰਾ ਖੜਦਾ ਜਦੋਂ, ਉਦੋਂ ਉਹਦੀ ਉਹਨੂੰ ਚੱਕਣ ਦੇ ਵਿੱਚ ਕੋਈ ਦੇਰ ਹੀ ਨਹੀਂ ਲੱਗਦੀ। ਤੇ ਸਰਕਾਰ ਦੇ ਕਿੰਨਾ ਕੁ ਦਿੰਦੀ ਹੁੰਦੀ ਹੈ? ਪਿੱਛੇ ਹੜ੍ਹ ਆਏ, ਅੱਜ ਤੀਕਰ ਨਹੀਂ ਦਿੱਤਾ। ਲੰਪੀ ਸਕਿਨ ਆਏ, ਅੱਜ ਤੀਕਰ ਨਹੀਂ ਪੈਸਾ ਦਿੱਤਾ। ਜਿਹੜਾ ਚਾਈਨਾ ਵਾਇਰਸ ਨੇ ਆ ਕੇ ਝੋਨਾ ਮਾਰਿਆ, ਉਹਦਾ ਅੱਜ ਤੀਕਰ ਪੈਸਾ ਨਹੀਂ ਦਿੱਤਾ। ਦਿੱਤਾ ਕਿਹੜਾ ਸਰਕਾਰ ਨੇ? ਪਿਛਲਾ ਤੇਈ ਦੇ ਵਿੱਚ ਕਹਿੰਦੇ ਸੀਗੇ ਕਿ ਅਸੀਂ ਮੁਰਗੀ ਮਰੀ ਦੇ ਪੈਸੇ ਦੇਵਾਂਗੇ, ਅਸੀਂ ਬੱਕਰੀ ਮਰੀ ਦੇ ਪੈਸੇ ਦੇਵਾਂਗੇ। ਕਿਸਾਨਾਂ ਨੇ ਇਸ ਵਾਰੀ ਮੈਨੂੰ ਲੱਗਦਾ ਕਿਸਾਨ ਜਮਾਤ ਭਾਈਚਾਰਾ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਖੜਾ ਹੈ।
ਪਰ ਮੈਂ ਇੱਕ ਸਵਾਲ ਮੇਰਾ ਲੈ ਲਿਓ, ਲੱਗਦਾ ਨਹੀਂ ਹੈਗਾ ਜਿਸ ਤਰ੍ਹਾਂ ਆਪਸ ਦੇ ਵਿੱਚ ਪੰਜਾਬੀਆਂ ਦਾ ਭਾਈਚਾਰਾ ਹੈ, ਅਸੀਂ ਅੰਦਰ ਪਿੰਡਾਂ ਚੋਂ ਆਏ ਹਾਂ, ਪੰਜਾਬੀ ਪੰਜਾਬੀ ਦੀ ਮਦਦ ਕਰ ਰਹੇ, ਪੰਜਾਬੀ ਛੱਡੋ ਬਾਹਰਲੇ ਸੂਬਿਆਂ ਦੇ ਲੋਕ ਵੀ ਸਾਡੇ ਨਾਲ ਆ ਰਹੇ ਨੇ, ਐਨ ਆਰ ਆਈਜ਼ ਦਾ ਬਸ ਬਹੁਤ ਸਹਿਯੋਗ ਹੈ। ਲੱਗਦਾ ਨਹੀਂ ਸਭ ਦੀ ਮਦਦ ਕਰਨ ਵਾਲਾ ਪੰਜਾਬ ਦੇ ਨਾਲ ਵੀ ਹੁਣ ਖੜੇ ਨੇ ਲੋਕ?
ਨਹੀਂ, ਬੜਾ ਸਪਸ਼ਟ ਹੈ, ਇਸ ਵਾਰੀ ਇਹ ਉਲਾਂਭਾ ਨਹੀਂ ਦਿੱਤਾ ਜਾ ਸਕਦਾ ਕਿ ਅਦਰ ਸਟੇਟਾਂ ਨੇ ਪੰਜਾਬ ਦੀ ਬਾਂਹ ਨਾ ਫੜੀ ਹੋਵੇ, ਇਹ ਨਹੀਂ ਹੈ।
ਹਾਂ,
ਇਸ ਵਾਰੀ ਤਾਂ ਅਦਰ ਸਟੇਟਾਂ ਨੇ ਮਤਲਬ ਮੋਹਰੀ ਹੋ ਕੇ ਪੰਜਾਬ ਦੇ ਨਾਲ, ਕਿਉਂਕਿ ਇਧਰ ਦਰਅਸਲ ਅਦਰ ਸਟੇਟਾਂ ਨੇ ਦੋ ਹਜ਼ਾਰ ਵੀਹ ਇੱਕੀ ਦੀ ਲੜਾਈ ਤੇ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਅੰਦੋਲਨ, ਇਹ ਦੋ ਅੰਦੋਲਨਾਂ ਨੇ ਲੋਕਾਂ ਦੇ ਅੰਦਰ ਭਾਈਚਾਰਕ ਸਾਂਝ ਨੂੰ ਇੰਨਾ ਮਜ਼ਬੂਤ ਕਰਤਾ ਕਿ ਅੱਜ ਹਰਿਆਣੇ ਵਾਲਿਆਂ ਨੂੰ ਪੰਜਾਬੀ ਪੰਜਾਬੀ ਨਹੀਂ ਲੱਗ ਰਹੇ, ਪੰਜਾਬੀਆਂ ਨੂੰ ਹਰਿਆਣੇ ਵਾਲੇ ਹਰਿਆਣਵੀ ਨਹੀਂ ਲੱਗ ਰਹੇ। ਅੱਜ ਸਾਰੇ ਅਸੀਂ ਇੱਕ ਐਂ ਲੱਗ ਰਿਹਾ ਵੀ ਅਸੀਂ ਸ਼ਾਇਦ ਇੱਕੋ ਮਾਂ ਦੇ ਜੰਮੇ ਆ, ਸਕੇ ਭਰਾ ਹੋਈਏ। ਇਸ ਤਰ੍ਹਾਂ ਦਾ ਵਰਤਾਰਾ ਮਤਲਬ ਇੱਕ ਦੂਜੇ ਦੇ ਨਾਲ ਰਲ ਕੇ ਅਸੀਂ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਕਿ ਇਹਦੇ ਇਹਦੇ ਚੰਗੇ ਸੰਕੇਤ ਵੀ ਆਉਣਗੇ। ਤੁਸੀਂ ਦੇਖਿਓ ਭਵਿੱਖ ਦੇ ਵਿੱਚ ਅਗਰ ਇਹ ਏਕਤਾ ਵੱਧਦੀ ਜਾਂਦੀ ਹੈ, ਏਕਤਾ ਹੋਰ ਸਟਰੋਂਗ ਹੁੰਦੀ ਜਾਂਦੀ ਹੈ, ਤਾਂ ਹੋ ਸਕਦਾ ਗੁਰੂ ਕਿਰਪਾ ਕਰੇ ਇੱਧਰ ਨੂੰ ਅਸੀਂ ਵੱਧ ਜਾਈਏ ਕਿ ਉਹ ਜਿਹੜਾ ਸਾਡਾ ਪੁਰਾਣਾ ਪੰਜਾਬ ਸੀ, ਉਹ ਪੰਜਾਬ ਅਸੀਂ ਬਣਾਉਣ 'ਚ ਸਫਲ ਹੋ ਜਾਈਏ।
ਅੱਛਾ, ਲਾਸਟ ਸਵਾਲ ਡੱਲੇਵਾਲ ਸਾਹਿਬ, ਤੁਸੀਂ ਦੌਰਾ ਕੀਤਾ ਹੈ ਅਫੈਕਟਡ ਏਰੀਆਜ਼, ਕੋਈ ਕਮੇਟੀਆਂ ਦਾ ਗਠਨ ਕਰੋਗੇ ਤੁਹਾਡੀ ਯੂਨੀਅਨਸ ਵੱਲੋਂ ਜਾਂ ਹੋਰ ਕੋਈ ਪੂਰੇ ਕਿਸਾਨ ਐਸਕੇਐਮ ਦੁਬਾਰਾ ਬੈਠ ਕੇ ਜਿਹੜਾ ਸਿਰ ਜੋੜੂਗਾ? ਕਿਉਂਕਿ ਵਿਪਤਾ ਬਹੁਤ ਵੱਡੀ ਹੈ। ਲੋਕਾਂ ਦੇ ਖੇਤਾਂ 'ਚ ਲੋਕਾਂ ਨੂੰ ਐ ਨਹੀਂ ਪਤਾ ਹੋਣਾ ਕਿ ਸਾਡੇ ਖੇਤ ਕਿੱਥੇ ਨੇ, ਨਿਸ਼ਾਨਦੇਹੀ ਦੁਬਾਰਾ ਹੋਣ ਦੀ ਸਥਿਤੀ ਹੈ।
ਦੇਖੋ, ਮੈਨੂੰ ਇੱਕ ਤਾਂ ਇਹ ਗੱਲ ਲੱਗ ਰਹੀ ਹੈ ਕਿ ਅੱਜ ਜਿਹੜੀ ਸਥਿਤੀ ਚੋਂ ਕਿਸਾਨਾਂ ਨੂੰ ਅੱਜ ਕੱਢ ਲਿਆ, ਆਪ ਮੁਹਾਰੇ ਸੇਵਾਦਾਰਾਂ ਨੇ ਸੇਵਾ ਕਰਕੇ ਕੱਢ ਲਿਆ। ਜਿਹੜੀ ਰਹੀ ਐਸਕੇਐਮ ਨਾਨ ਪੋਲੀਟੀਕਲ ਜਾਂ ਕਿਸਾਨ ਜਥੇਬੰਦੀਆਂ ਦੀ ਜਾਂ ਕਮੇਟੀਆਂ ਦੀ ਗੱਲ, ਉਹ ਅਸੀਂ ਆਲਰੇਡੀ ਇੱਕ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਰਕੇ ਅਨਾਉਂਸ ਕੀਤਾ ਸੀ ਕਿ ਅਸੀਂ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਨਾਲ ਹੁਸ਼ਿਆਰਪੁਰ, ਇਦੋਂ ਗਾਹਾਂ ਵੱਧ ਕੇ ਲੁਧਿਆਣਾ, ਅਗਰ ਹੁਣ ਅਗਰ ਹੋਰ ਜ਼ਿਆਦਾ ਨੁਕਸਾਨ ਹੋਇਆ ਤਾਂ ਭਾਵੇਂ ਸਾਨੂੰ ਮਾਨਸਾ ਤੇ ਪਟਿਆਲਾ ਵੀ ਬਣਾਉਣਾ ਪਵੇ, ਇਹਨਾਂ ਸਾਰੇ ਥਾਵਾਂ ਦੇ ਉੱਤੇ ਅਸੀਂ ਕੈਂਪ ਸਥਾਪਿਤ ਕਰਾਂਗੇ। ਉਹ ਕੈਂਪ ਸਥਾਪਿਤ ਹੋ ਚੁੱਕੇ ਨੇ। ਇਹ ਸਾਰੇ ਮਗਰਲਿਆਂ ਦੇ ਜਿਨ੍ਹਾਂ ਦੇ ਮੈਂ ਨਾਂ ਲਿਆ ਹੈ, ਇਹ ਕੈਂਪ ਚੱਲ ਰਹੇ ਨੇ। ਇਹਨਾਂ ਕੈਂਪਾਂ ਦੇ ਰਾਹੀਂ ਅਸੀਂ ਕੀ ਕਰਦੇ ਹਾਂ ਕਿ ਜਿਹੜੀ ਸੰਗਤ ਸੇਵਾ ਲੈ ਕੇ ਆਉਂਦੀ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਦੱਸ ਦਿਆਂ, ਸੰਗਤ ਸੇਵਾ ਲੈ ਕੇ ਆਉਂਦੀ ਹੈ, ਉਹ ਸੰਗਤ ਨੂੰ ਅਸੀਂ ਗਾਈਡਲਾਈਨ ਦਿੰਨੇ ਆ ਕਿ ਆਓ ਸਾਡੇ ਨਾਲ, ਬੰਦੇ ਅਸੀਂ ਭੇਜਦੇ ਆ, ਸਮਾਨ ਜਿੱਥੇ ਜਿੱਥੇ ਪਹੁੰਚਾਉਣਾ ਪਹੁੰਚਾਓ ਆਪ। ਉਹ ਸਮਾਨ ਪਹੁੰਚਾਉਂਦੇ ਨੇ। ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ, ਇਹ ਤੋਂ ਚਾਰ ਦਿਨ ਪਹਿਲਾਂ ਜਿਹੜਾ ਆਹ ਘੋਨੇਵਾਲ ਦੇ ਵਿੱਚ ਦੇ ਕੋਲ ਮਤਲਬ ਤੁਸੀਂ ਬੰਨ ਟੁੱਟਿਆ, ਉਹਨੂੰ ਬੰਨਣ ਦਾ ਕਾਰਜ ਚਲਾ ਰਹੇ ਉੱਥੇ ਸੰਤ ਬਾਬਾ ਸਤਨਾਮ ਸਿੰਘ ਜੀ ਚਲਾ ਰਹੇ ਨੇ। ਔਰ ਉਹਨਾਂ ਨੂੰ ਅੱਜ ਤੋਂ ਪੰਜ ਦਿਨ ਪਹਿਲਾਂ ਅਸੀਂ ਇੱਕ ਲੱਖ ਰੁਪਏ ਦੀ ਸੇਵਾ ਦੇ ਕੇ ਆਏ। ਕੱਲ ਹਰਿਆਣੇ ਦੀਆਂ ਸੰਗਤਾਂ ਨੇ ਲੱਖ ਰੁਪਈਆ ਭੇਜਿਆ, ਉਹ ਇੱਕ ਲੱਖ ਦੀ ਸੇਵਾ ਕੱਲ ਦੇ ਕੇ ਆਏ ਆ। ਤੋ ਅੱਜ ਫੇਰ ਹਰਿਆਣੇ ਦੀਆਂ ਸੰਗਤਾਂ ਸੇਵਾ ਲੈ ਕੇ ਆਈਆਂ ਸੀ। ਜਿਹੜਾ ਉਹ ਸੀ ਉਹ ਹੁਣ ਵਾਲੀ ਸੇਵਾ ਸੀ, ਉਹਨੂੰ ਅਸੀਂ ਫੀਡ ਦੇ ਵਿੱਚ ਤਬਦੀਲ ਕਰਕੇ ਉਹਨਾਂ ਤੋਂ ਕੋਲੋਂ ਹੀ, ਉਹਨਾਂ ਦੇ ਹੱਥੋਂ ਹੀ ਉਹ ਫੀਡ ਮਤਲਬ ਸਪਲਾਈ ਕਰਵਾ ਰਹੇ ਹਾਂ ਉਸ ਇਲਾਕੇ ਦੇ ਵਿੱਚ। ਸੋ ਲੱਗੇ ਹੋਏ ਨੇ, ਸਾਰੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਨੇ। ਕੋਸ਼ਿਸ਼ ਇਹ ਹੈ ਕਿ ਲੋੜਵੰਦਾਂ ਤੱਕ ਚੀਜ਼ ਪਹੁੰਚ ਜੇ।
ਠੀਕ, ਬਹੁਤ ਮਿਹਰਬਾਨੀ।
ਹਾਂਜੀ,
ਤਾਂ ਜਗਜੀਤ ਡੱਲੇਵਾਲ ਖਾਸ ਤੌਰ ਤੇ ਮੌਜੂਦ ਸੀ। ਕਹਿੰਦੇ ਗਿਣਤੀ ਮਿਣਤੀ ਤੋਂ ਬਾਹਰ ਇਸ ਵੇਲੇ ਪੰਜਾਬ ਦਾ ਨੁਕਸਾਨ ਹੈ। ਬਾਹਰਲੀਆਂ ਸਟੇਟਾਂ ਨੇ ਹੁਣ ਉਲਾਂਭਾ ਲਾਤਾ, ਲੱਗਦਾ ਕਿ ਮੈਨੂੰ ਫਿਰ ਪੁਰਾਣਾ ਪੰਜਾਬ ਬਣਦਾ ਨਜ਼ਰ ਆ ਰਿਹਾ, ਕਿਉਂਕਿ ਹਰਿਆਣਾ ਜਿਸ ਤਰ੍ਹਾਂ ਨਾਲ ਖੜਾ ਹੈ ਉਹ ਕਾਬਲੇ ਤਾਰੀਫ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ।